ਪੀਸ ਵੀ ਜਲਦੀ ਕਰਾ ਦਿਓ।
ਤੁਸੀਂ ਦੱਸੋਗੇ ਜਾਲੀ ਹੈ? ਤੁਸੀਂ ਕਿਵੇਂ ਕਹੋਗੇ ਜਾਲੀ ਹੈ ਇਹ? ਫਿਰ ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ
ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਗੱਲ ਕਰੋ।
ਕੀ ਕਰ ਲਏਗਾ?
ਕਰ
ਕੀ ਕਰ ਲਏਗਾ? ਕੀ ਕਰ ਲਓਗੇ ਤੁਸੀਂ ਯਾਰ?
ਕਰ ਰਹੇ ਹੋ?
ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਐਸਐਚਓ ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ। ਵੀਰ ਜੀ, ਸ਼ਹਿਰ ਹੈ ਇਹ।
ਡੀਵੀਆਰ ਲੈ ਗਏ, ਡੀਵੀਆਰ, ਡੀਵੀਆਰ, ਡੀਵੀਆਰ ਲੈ ਗਏ, ਡੀਵੀਆਰ।
ਚੱਕ ਕੇ ਲੈ ਕੇ ਜਾ ਰਹੇ ਸੀ, ਚੱਕ ਕੇ ਚੱਕ ਕੇ ਲੈ ਕੇ ਜਾ ਰਹੇ ਸੀ ਨਾ।
ਹੈਲੋ, ਓ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਧਰ ਗੱਲ ਕਰੋ।
ਵੀਰੇ, ਪਹਿਲਾਂ ਮੇਰੀ ਗੱਲ ਸੁਣ, ਤੂੰ ਚੱਕਿਆ ਕਿ ਨਹੀਂ ਚੱਕਿਆ ਮੈਨੂੰ? ਤੂੰ ਮੈਨੂੰ ਬਾਹਾਂ ਤੋਂ ਫੜਿਆ ਕਿ ਨਹੀਂ ਫੜਿਆ?
ਇਹਨਾਂ ਦਾ ਡੀਵੀਆਰ ਕਿਉਂ ਲੈ ਕੇ ਗਏ? ਕਿਉਂ ਲੈ ਕੇ ਗਏ ਯਾਰ? ਕਮਾਲ ਹੋ ਗਈ, ਦੱਸ।
ਤੂੰ ਮੈਂ ਉਹੀ ਕਿਹਾ ਮੈਂ।
ਐਸਐਚਓ ਡੀਵੀਆਰ ਲੈ ਗਏ ਯਾਰ ਚੱਕ ਕੇ ਸਾਲਾ।
ਵੀਰ ਜੀ, ਗੱਲ ਸੁਣੋ, ਸੁਣਨ ਵਾਲੀ ਗੱਲ ਹੈ।
ਅਸੀਂ ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ ਹੈ।
ਇਹ ਚੋਰ ਨੇ, ਇਹ ਇਹ ਚੋਰ ਨੇ, ਇਹ ਚੋਰ ਨੇ।
ਰੋਕਾਂਗੇ। ਚੋਰ ਨੇ, ਇਹ ਚੋਰ ਨੇ ਸਾਡੇ ਆਹ ਸਮਾਨ ਚੋਰੀ ਕਰਨ ਆਏ ਸੀ।
ਇਹ ਇਕੱਠਾ ਕਰਕੇ ਸਮਾਨ ਲੈ ਜਾਣਾ ਸੀ ਇਹਨਾਂ ਨੇ।
ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ
ਵੀਰੇ, ਤੂੰ ਟੈਸਟ ਕਰਾ ਲਾ। ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ, ਉਹ ਖੜੇ ਨੇ। ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ ਹੈ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ, ਗ- ਸਾਰੀਆਂ ਗੱਲਾਂ ਛੱਡ, ਡੀਵੀਆਰ ਕਾਹਤੋਂ ਲੈ ਕੇ ਗਏ ਯਾਰ?
ਕਾਰਵਾਈ ਹੋਈ ਆ, ਭੈਣ ਚੋਦ ਰਹਿ ਗਈ ਕਿਆ? ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਹੈ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ। ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ।
ਓਏ ਕੁੱਤੇ ਹੋਣਾ ਵੀ ਨਹੀਂ ਕੁੱਟੋ ਨਾ ਕੁਝ ਵੀ। ਅੰਦਰ ਰੱਖ ਲਵੜਾ ਸਾਲਿਆਂ ਨੂੰ ਫੜੋ ਲੈ ਸਭ ਅੱਜ ਜਿਹੜਾ ਤੁਹਾਡਾ ਇੱਥੇ ਕੀ ਖੰਨੇ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਸੀ, ਕੀ ਹੈਗਾ?
ਇਹ ਜਿਵੇਂ ਹੀ ਮੈਨੂੰ ਮਤਲਬ ਪਤਾ ਲੱਗਿਆ ਵੀ ਆਪਣਾ ਜਿਹੜਾ ਆਹ ਵਿਜੇ ਕੁਮਾਰ ਐਂਡ ਸੰਸ ਤੇ ਸਾਡੇ ਨਿਤਿਨ ਤੇ ਵੀ ਕੋਈ ਐਦਾਂ ਦੀ ਕਾਰਵਾਈ ਹੋਈ ਹੈ ਵੀ ਜਿਹੜੀ ਕਿ ਟੋਟਲ ਜਾਲੀ ਬੰਦਿਆਂ ਨੇ ਕੀਤੀ ਹੈ, ਤਾਂ ਉੱਦਾਂ ਹੀ ਇੱਥੇ ਆਏ ਪਹੁੰਚੇ। ਐਸਐਚਓ ਉਹਨਾਂ ਤੋਂ ਪਤਾ ਲੱਗਿਆ ਨਿਧੀ ਤੋਂ ਵੀ ਇਹਨਾਂ ਦਾ ਕੋਈ ਡੀਵੀਆਰ ਵੀ ਲਾਹ ਕੇ ਲੈ ਗਏ ਤੇ ਇਹਨਾਂ ਦਾ ਸਾਢੇ ਚਾਰ ਪੰਜ ਲੱਖ ਦਾ ਕੋਈ ਸਮਾਨ ਵੀ ਕਢਾ ਕੇ ਰੱਖਿਆ ਹੋਇਆ ਸੀ, ਤੇ ਆਂਦੇ ਸਾਰ ਇਸ ਚੀਜ਼ ਨੂੰ ਰੋਕਿਆ ਵੀ ਗਿਆ ਤੇ ਇਹਦੇ ਤੇ ਕਾਰਵਾਈ ਵੀ ਹੋਊਗੀ। ਸਾਰਾ ਕੁਝ ਠੀਕ ਹੈ ਵੀ ਹੋ ਸਕਦਾ ਹੈ ਕਦੇ ਵਪਾਰੀ ਤੋਂ ਕੋਈ ਕੁਝ ਹੋਇਆ ਹੋਵੇ ਜਾਂ ਨਹੀਂ ਹੋਇਆ ਹੋਵੇ, ਲੋਕਾਂ ਦੇ ਆਉਂਦੇ ਰਹਿੰਦੇ, ਸੇਲ ਟੈਕਸ ਵਾਲੇ ਵੀ ਆਉਂਦੇ ਰਹਿੰਦੇ ਨੇ, ਚੈੱਕ ਕਰਨ ਆਉਂਦੇ ਰਹਿੰਦੇ, ਪਰ ਇਹ ਜਿਹੜਾ ਪੁਲਿਸ ਦੀ ਕਾਰਵਾਈ ਡੀਵੀਆਰ ਲਾ ਕੇ ਲੈ ਕੇ ਜਾਣਾ, ਇਹ ਤਾਂ ਮਤਲਬ ਕੁਝ ਹੋਰ ਹੀ ਦਰਸਾ ਰਿਹਾ ਵੀ ਇਹ ਚੀਜ਼ ਠੀਕ ਨਹੀਂ ਹੈ। ਇਹ ਤਾਂ ਐਸਐਸਪੀ ਮੈਡਮ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਐਸਐਚਓ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਨੇ ਮਤਲਬ ਸ਼ਹਿਰ ਦੇ ਬੰਦਿਆਂ ਨਾਲ।
ਤੁਹਾਡੇ ਨਾਲ ਜਿਹੜੀ ਬਹਿਸ ਹੋਈ ਹੈ, ਕਿਉਂ ਹੋ ਰਿਹਾ ਸੀ?
ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆ, ਉਹਨਾਂ ਦੇ ਕੋਲ ਨਾ ਕੋਈ I card ਨਾ ਕੁਛ, ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ। ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਾਹਿਬਾਨ, ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਅਸੀਂ ਕਿਹਾ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ।
ਹੁਣ ਇਹ ਪਰਚਾ ਦਰਜ ਕਰਾ ਰਹੇ ਹੋ ਇਹਨਾਂ ਦੇ ਜਿਹੜੇ ਹੈਗੀ ਹੈ?
ਪਰਚਾ ਸੌ ਪਰਸੈਂਟ ਹੋਊਗਾ, ਐਸਐਚਓ ਤੇ ਕਾਰਵਾਈ ਵੀ ਸੌ ਪਰਸੈਂਟ ਹੋਊਗੀ ਜਿਹਨੇ ਇਹ ਗੁਸਤਾਖੀ ਕੀਤੀ ਹੈ ਇੱਕ ਦੁਕਾਨ ਚੋਂ ਡੀਵੀਆਰ ਲੈ ਕੇ ਲਾ ਕੇ ਲੈ ਕੇ ਜਾਣ ਦੀ। ਡੀਵੀਆਰ ਤਾਂ ਉੱਥੇ
ਕੀ ਐਸਐਚਓ ਤੇ ਕੀ
SHO ਲੈ ਜਾਂਦਾ, ਰਿਕਾਰਡਿੰਗ ਲੈ ਜਾਂਦਾ, ਜੋ ਮਰਜ਼ੀ ਲੈ ਜਾਂਦਾ, ਇਹ ਤੋਂ ਕੋਈ ਇਤਰਾਜ਼ ਨਹੀਂ ਸੀ। ਡੀਵੀਆਰ ਲੈ ਕੇ ਜਾਣ ਦਾ ਮਤਲਬ ਤਾਂ ਉਹਦਾ ਸਮਝ ਨਹੀਂ ਆਇਆ ਤੁਹਾਨੂੰ।
ਤੇ ਹੁਣ ਕਾਰਵਾਈ ਹੋ ਰਹੀ ਹੈ?
ਸੌ ਪਰਸੈਂਟ ਕਾਰਵਾਈ ਹੋਊਗੀ, ਐਸਐਚਓ ਸਾਹਿਬਾਨ ਤੇ ਵੀ ਕਾਰਵਾਈ ਸੌ ਪਰਸੈਂਟ ਹੋਊਗੀ ਤੇ ਜਿਹੜੇ ਬੰਦੇ ਆਏ ਨੇ ਇਹਨਾਂ ਤੇ ਵੀ ਸੌ ਪਰਸੈਂਟ।
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ, ਤੇ ਡੀਵੀਆਰ ਤੱਕ ਚੱਕੇ ਇਹਨੂੰ ਕੀ ਹੈਗਾ?
ਸਰ, ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਜਦ ਕੋਲ ਬਿੱਲ ਹੈਗੇ ਆ ਸਾਰੇ
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਪੱਕਾ ਬਿੱਲ ਦੇ ਸਕਦਾ ਜੀ।
ਜਾਲੀ ਮਾਲ ਦਾ ਕੋਈ ਬਿੱਲ?
ਤੇ
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ
ਸਰ, ਮੈਂ ਤੁਹਾਨੂੰ ਸਰ ਹਰ ਪਿਕ ਹਰ ਪਿਕ ਸਰ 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 ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ?
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਅਹ ਸ- ਅਹ ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਆ ਰਿਪੋਰਟ ਜੀ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ ਹੈਗੀ ਹੈ ਸਰ, ਕਾਪੀ ਵੀ ਸਰ ਉਹਦੀ ਕਾਪੀ ਵੀ ਆ ਜਾਂਦੀ ਹੈ।
ਨਹੀਂ, ਤੁਸੀਂ ਕਿਵੇਂ ਜਿਵੇਂ ਕਹਿੰਦੇ ਵੀ ਜਾਲੀ ਹੁੰਦਾ, ਕਿਵੇਂ ਸਾਬਤ ਕਰੋਗੇ?
ਸਰ, ਉਹ ਉਹ ਵੀ ਸਾਬਤ ਕਰ ਦਾਂਗੇ, ਹੁਣ ਦੁਬਾਰੇ ਭੇ- ਭੇਜ ਦੇਣਾ।
ਕਹਿੰਦੇ
ਸਰ ਇਹਨੂੰ ਸਰ ਇਹ ਸਰ ਇਹਨੂੰ ਰਹਿਣ ਦਿਓ।
ਕਰੋ ਇਹਨਾਂ ਬ੍ਰਸ਼
ਕੰਪਨੀ ਤੋਂ ਹੀ ਹੈ ਸਰ ਮੈਂ ਵੀ, ਸੰਦੀਪ ਸ਼ਰਮਾ। ਹਾਂਜੀ ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ ਚੌਂਤੀ। ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਚੈੱਕ ਸਰ ਚੈੱਕ ਕਰ ਰਹੇ, ਦੇਖਦੇ ਕਿਆ।
ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਹਿ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ ਕਾਫੀ ਦੇਰ ਤੋਂ ਬਿਲਿੰਗ ਹੈਗੀ ਇਹਨਾਂ?
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗੇ।
ਤੁਹਾਡਾ ਨਾਮ ਕੀ ਹੈ?
ਸੰਦੀਪ ਸ਼ਰਮਾ।
ਸੰਦੀਪ ਸ਼ਰਮਾ।
ਸੈਕਟਰ ਚੌਂਤੀ, ਸਪੀਡ ਸਰਚ।
ਕੀ ਨਾਮ ਹੈ ਆਪਣਾ?
ਆਪਣਾ ਰਕ- ਮੈਂ ਰਕੇਸ਼ ਕੁਮਾਰ ਜੀ, ਕੇਅਰ ਆਫ ਵਿਜੇ ਕੁਮਾਰ ਰਕੇਸ਼ ਕੁਮਾਰ, ਆਪੋਜੀਟ ਗੁਰਦੁਆਰਾ ਕਲਗੀਧਰ ਖੰਨਾ।
ਕੀ ਹੋਇਆ ਸੀ ਅੱਜ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ ਦਸ ਬੰਦੇ ਦੀ ਟੀਮ ਪੁਲਿਸ ਦੀ ਸੀ, ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ। ਤੇ ਮੈਂ ਦੱਸ ਰਿਹਾ ਜੀ। ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ, ਸਾਡੇ ਕੋਲ ਕੱਲੇ ਕੱਲੇ ਸੌਦੇ ਦਾ ਬਿੱਲ ਹੈ, ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਉਂਦਾ ਹੈ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਅਹ, ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ ਜੇ ਕੋਈ ਕਲੇ- ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂਨ ਸਾ- ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਤੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ। ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਕੰ- ਮਾਲ ਓਰੀਜਨਲ, ਇੱਕ ਪਰਸੈਂਟ ਵੀ ਕੋਈ ਕਹਿ ਦੇਵੇ, ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ ਦੋ ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ।
ਨਹੀਂ, ਤੁਸੀਂ ਇਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੈ, ਕਿੱਥੋਂ ਆਏ ਹੋ?
ਅਸੀਂ ਪੁੱਛਿਆ ਹੀ, ਇਹ ਕਹਿੰਦੇ ਸਾ- ਸਾਨੂੰ ਚੰਡੀਗੜ੍ਹੋਂ ਆਈ ਹੈ ਟੀਮ। ਮੈਂ ਕਹਿੰਦਾ ਤੁਹਾਡੇ ਕੋਲੋਂ ਇੱਕ ਦਿਨ ਮੈਂ ਤ- ਤਿੰਨ ਚੀਜ਼ਾਂ ਲੈ ਕੇ ਗਿਆ, ਮੈਂ ਤੁਹਾਨੂੰ ਉਹਦਾ ਅਹ, ਆਪਣਾ ਅਹ, ਅਹ, ਕਰਕੇ ਗਿਆ, ਆਪਣਾ ਕੀ ਕਹਿੰਦੇ ਹੁੰਦੇ ਆ, ਪੇਟੀਐਮ ਕਰਕੇ ਗਏ ਆ। ਕਹਿੰਦਾ ਮੈਂ ਉਹ ਟੈਸਟ ਕਰਵਾਇਆ, ਕਹਿੰਦਾ ਤੁਹਾਡੇ ਤਿੰਨੇ ਸੈਂਪਲ ਫੇਲ ਨੇ।
ਤੇ ਡੀ- ਕੀ ਐਸਐਚਓ ਨੇ ਕੀ ਕਿਹਾ ਜੀ?
ਐਸ
ਉਹਦਾ ਕੀ ਰੋਲ ਆ? ਪੁਲਿਸ ਨੇ ਕੋਆਪਰੇਟ ਕੀਤਾ?
ਕੋਆਪਰੇਟ ਕੀ ਕੀਤਾ ਜੀ? ਪਹਿਲਾਂ ਮੈਂ ਤਾਂ ਸੀਗਾ, ਮੈਂ ਤਾਂ ਕੁਝ ਬੋਲਿਆ ਨਹੀਂ ਹੈ ਜੀ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਤੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ ਦਸ ਮਿੰਟ ਕਰ, ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲਾ ਲਏ ਲੈ ਲਏ, ਸਾਡਾ ਡੀਵੀਆਰ ਲਾ ਉੱਪਰੋਂ ਲਾ ਲਿਆ ਜੋ ਵੀ ਹੈ।
ਇਹਨੇ ਲਾ ਫੋਨ ਲਾ ਫੋਨ ਲਾ ਕੇ
ਐਸਐਚਓ ਸਾਹਿਬ ਨੇ ਕਿਹਾ ਵੀ ਇਹਨਾਂ ਲਾਓ ਡੀਵੀਆਰ।
ਤੁਸੀਂ ਕਹਿੰਦੇ ਤੁਹਾਡੇ
ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਤੈਨੂੰ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦਾ ਤੈਨੂੰ ਨਾਲੇ ਤੂੰ ਦ- ਤੈਨੂੰ ਕਰਾਂਗੇ ਤੇਰੇ ਪਰਚਾ। ਇਸ ਕਹਿੰਦਾ ਕੋਈ ਨਹੀਂ, ਕਹਿੰਦਾ ਫਿਰ ਇਹਨੇ ਰਿਕੁਐਸਟ ਕੀਤੀ, ਕਹਿੰਦਾ ਬ- ਕੋਈ ਗੱਲ ਨਹੀਂ ਜੀ, ਮੈਂ ਨਹੀਂ ਮੰਗਦਾ, ਤੇ ਤੁਸੀਂ ਕਮ ਸੇ ਕਮ ਮੈਨੂੰ ਦੱਸ ਤਾਂ ਦਿਓ ਵੀ ਕੀ ਅਸੀਂ ਸਾਡੇ ਕੋਲ ਕੋਈ ਡੁਪਲੀਕੇਟ ਮਾਲ, ਸਾਨੂੰ ਇੱਕ ਵੀ ਸੈਂਪਲ ਚੈੱਕ ਕਰਾ ਲਓ ਵੀ ਕੋਈ ਡੁਪਲੀਕੇਟ ਹੈ, ਅਸੀਂ ਦੋ ਹਜ਼ਾਰਾਂ ਭਰਨ ਨੂੰ ਤਿਆਰ ਹੈ। ਇਹਨਾਂ ਬੰਦਿਆਂ ਨੇ ਕੋਈ ਸੁਣੀ ਨਹੀਂ, ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਨੇ, ਉਹ ਸਰਦਾਰ ਜੀ ਸਤਨਾਮ ਸਿੰਘ ਹਾਂਜੀ,
ਤੁਹਾਡੇ ਫੋਨਾਂ ਨਾਲ ਕੀ ਹੈ ਜੀ?
ਤੁਹਾਡੇ ਫੋਨ ਫੋਨ ਵੀ ਫੜੇ ਜਾਂਦੇ?
ਮੇਰੇ ਦੋਨੇ ਫੋਨ ਮੇਰੇ ਹੀ ਫੜ ਲਏ ਜਾਂਦੀ, ਫੋਨ ਮੁੰਡੇ ਦਾ ਵੀ ਆਇਆ, ਉਹਦਾ ਹੀ ਫੋਨ ਫੜ ਲਿਆ।
ਆਪ ਆ ਸਾਹਮਣਾ ਵੀ ਕੋਈ ਇਹਨਾਂ ਨੇ ਕੀਤਾ ਸਟਾਫ
ਨਹੀਂ, ਸਟਾਫ ਨੂੰ ਤਾਂ ਕਹਿ ਦੇਣਾ ਵੀ ਤੁਸੀਂ ਅੰਦਰ ਚਲੋ ਜਾਂ ਬਾਹਰ ਚਲੋ, ਵੀ ਤੁਸੀਂ ਇਕੱਲੇ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ
ਮੇਰਾ ਵੀ ਫੋਨ ਲੈ ਲਿਆ ਸਰ। ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ ਐਮਐਲਏ ਸਰ ਨੂੰ ਕਾਲ ਕੀਤਾ ਕਿ ਅਸੀਂ ਸੱਤਰ ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ। ਮੇਰਾ ਫੋਨ ਲੈ ਲਿਆ ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ। ਉਹ ਜੋ ਵੀ ਆਏ ਸੀਗੇ, ਮੈਨੂੰ ਉਹਨਾਂ ਦਾ ਨਹੀਂ ਪਤਾ, ਐਸਐਚਓ ਸਰ ਸੀਗੇ। ਆ ਦੇਖੋ, ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ।
ਹੋਰ ਕੀ ਕੀ ਧੱਕਾ ਹੋਇਆ ਤੁਹਾਡਾ?
ਭਈਆ ਦੇਖੋ, ਸਮਾਨ ਸਾਰਾ ਗੇਰੀ ਗਏ। ਫਿਰ ਇੱਧਰੋਂ ਮੈਨੂੰ ਨਹੀਂ ਪਹਿਲਾਂ, ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਉਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੰਡ ਕੱਲੇ ਸੀ।
ਲੇਡੀ ਲੇਡੀ ਪੁਲਿਸ ਹੈਗੀ ਸੀ ਨਾਲ ਇਹਨਾਂ ਦੇ?
ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ
ਤੁਹਾਡੇ ਕੋਲ ਬਿਲਕੁਲ ਸਾਰਾ ਹੈਗਾ?
ਜਿਹੜਾ ਮਾਂ ਤੁਹਾਡੇ ਅੰਦਰ, ਤੁਹਾਡਾ ਪੱਕੇ ਬਿਨਾਂ ਦੇ ਅੰਦਰ?
ਕੰਮ ਹੈ।
ਹਾਂਜੀ ਹਾਂ।
ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੇ
ਕਿੰਨੀ ਦੇਰ ਤੋਂ, ਕਿੰਨੀ ਸ਼ਾਇਦ ਤੋਂ ਕੰਮ ਕਰਦੇ ਆ?
ਭਈਆ ਸੱਤਰ ਸਾਲ ਦਾ ਕੰਮ ਹੋ ਗਿਆ।
ਸਾਡਾ ਸੱਤਰ ਸਾਲ ਦਾ ਕੰਮ ਹੈ ਸਾਡਾ ਪੁਰਾਣਾ ਕੰਮ।
ਫਿਰ ਉਸ ਤੋਂ ਬਾਅਦ ਦੇਖੋ ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਇੱਥੇ ਅੱਜ ਆਪਣਾ ਖੰਨਾ ਸਿਟੀ ਵਨ 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਅਹ, ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਅਹ, ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊ।